ਅੱਜ ਕਹਿ ਰਹੀ ਹੈ ਕਿ ਮਾਂ ਕੁਸ਼ਤੀ ਜਿੱਤ ਗਈ, ਮੈਂ ਹਾਰ ਗਈ, ਬਟ ਮੈਨੂੰ ਲੱਗਦਾ ਮਾਂ ਕੁਸ਼ਤੀ ਵੀ ਹਾਰੀ ਹੈ, ਕਿਉਂਕਿ ਕਦੇ ਕੋਈ ਮਾਂ ਪਿਓ ਜਿੱਤਦਾ ਨਹੀਂ ਹੁੰਦਾ ਜਿਹਦਾ ਬੱਚਾ ਹਾਰ ਜਾਵੇ। ਬਹੁਤ ਵਾਇਰਲ ਹੋ ਰਹੀ ਸੀ ਬੱਚੀ, ਉਹ ਕਹਿ ਰਹੇ ਸੀਗੇ ਕਿ ਭਲਵਾਨੀ ਜਿੱਤੀ ਹੈ, ਤੇ ਉਹ ਇਹਦੇ ਨਾਲ ਕੰਪੈਰੀਜ਼ਨ ਵੀ ਕਰ ਰਹੇ ਸੀ ਬ੍ਰਜਭੂਸ਼ਣ ਦਾ, ਸੋਸ਼ਲ ਮੀਡੀਆ ਤੇ ਟਵੀਟ ਹੋ ਰਹੇ ਸੀਗੇ। ਉਦੋਂ ਇੱਕੋ ਦਮ ਹੀ 50 ਗ੍ਰਾਮ ਦੇ ਨਾਲ ਆ ਸਾਰਾ ਕੁਝ ਹੋ ਜਾਣਾ, ਇਹ ਗੰਭੀਰ ਮੁੱਦਾ ਆ, ਇਹਦੇ ਉੱਤੇ ਜਾਂਚ ਹੋਣੀ। ਇਸ ਚੀਜ਼ ਤੇ ਤਾਂ ਫਿਰ ਸਾਡੀ ਇਹ ਇਕੱਲਾ ਉਹਦਾ ਤਾਂ ਨਹੀਂ, ਉਹਨੇ ਇਕੱਲੀ ਨੇ ਰਿਜ਼ਾਈਨ ਤਾਂ ਨਹੀਂ ਮਾਰਿਆ। ਇਹ ਇੱਕ ਤਰੀਕੇ ਦਾ ਜੇ ਦੇਖਿਆ ਜਾਵੇ ਇੰਡੀਆ ਦੀਆਂ ਐਸੈਟਸ ਦਾ ਸੰਨਿਆਸ ਹੈ, ਜਿਹਨੂੰ ਆਪਾਂ ਮੈਨ ਪਾਵਰ ਐਸੈਟਸ ਕਹਿੰਦੇ ਆ, ਜਿਹਨੂੰ ਆਪਾਂ ਸਪੋਰਟਸ ਕਹਿੰਦੇ ਆ। ਉਹ ਕਹਿ ਰਹੇ ਕਿ ਉਸ ਤੋਂ ਬਾਅਦ ਉਹਨੇ ਡਾਈਟ ਖਾ ਲਈ ਤੇ ਉਸ ਕਰਕੇ ਉਹਦਾ weight ਨਹੀਂ ਘੱਟ ਪਾਇਆ। ਅਸੀਂ ਸੋਨਾ ਬੈਲਟਸ ਟਰਾਈ ਕੀਤੀਆਂ, ਅਸੀਂ ਬੜਾ ਕੁਝ ਟਰਾਈ ਕੀਤਾ, ਉਹ ਆਪਣਾ ਸਾਰਾ ਉਹਨਾਂ ਨੇ ਇੰਨਾ ਕੁ ਪੁਆਇੰਟ ਦੇਤਾ। ਪਰ ਉੱਥੇ ਦੂਜੇ ਪਾਸੇ ਗੱਲ ਆਉਂਦੀ ਯੂਰੋਪੀਅਨ ਐਥਲੀਟਸ ਨੂੰ ਕਿਹੋ ਜਿਹੀ ਡਾਈਟ ਦਿੱਤੀ ਜਾ ਰਹੀ ਹੈ। ਮਤਲਬ ਇਹ ਚੀਜ਼ਾਂ ਨੇ ਕਿ ਉਹਦੀ ਡਾਈਟ ਕੀ ਇਸ ਤਰੀਕੇ ਦੀ ਉਹਦੀ ਡਾਈਟ ਹੀ ਨਹੀਂ ਅਵੇਲੇਬਲ ਕਰਾ ਸਕਦੇ ਸੀਗੇ, ਉਹਦਾ 2-2.5 ਕਿਲੋ ਤੋਂ ਜਿਹੜਾ ਭਾਰ ਹੈ ਥੱਲੇ ਨਾ ਆ ਸਕੇ। ਡਾਇਰੈਕਟਲੀ ਨਹੀਂ ਬਟ ਇਨਡਾਇਰੈਕਟਲੀ ਮੈਂ ਇਨਵੋਲਵ ਰਿਹਾ ਇਹਨਾਂ ਚੀਜ਼ਾਂ 'ਚ ਕਿ ਕਿਸਾਨ ਸਾਡੇ ਜਿਹੜੇ ਨੇ ਸੜਕਾਂ ਤੇ ਸੀ, ਤੇ ਇਹ ਜਿਹੜੀਆਂ ਬੱਚੀਆਂ ਸੀ, ਇੱਕ ਫੀਮੇਲ ਰੈਸਲਰ ਨਹੀਂ, ਉਹਦੇ 'ਚ ਤੁਸੀਂ ਸਾਕਸ਼ੀ ਮਲਿਕ ਲਾ ਲਓ ਜਾਂ ਹੋਰ ਫੋਗਾਟ ਫੈਮਿਲੀ ਲਾ ਲਓ, ਇਹ ਸਾਰੇ ਦੀਆਂ ਸਾਰੀਆਂ ਖੁਦ ਪ੍ਰੋਟੈਸਟ ਕਰ ਰਹੀਆਂ ਸੀਗੀਆਂ, ਜਿਹੜਾ ਇੰਡੀਆ ਦਾ ਪਾਇਨੀਰ ਹੈ ਜਿਹੜਾ ਰੈਸਲਿੰਗ ਨੂੰ ਲਿਫਟ ਕਰ ਰਿਹਾ। ਕਿੰਨੀਆਂ ਕੁ ਰੈਸਲਰਸ ਪ੍ਰੋਡਿਊਸ ਹੋ ਰਹੀਆਂ ਸਾਡੇ ਕੰਟਰੀ 'ਚ? ਅੱਧੇ ਕੁ ਲੋਕ ਤਾਂ ਇੱਥੇ ਉਸ ਮੈਂਟੈਲਿਟੀ ਦੇ ਨੇ, I am sorry to say, ਜਿਹੜੇ ਕੱਪੜਿਆਂ ਦੇ ਉੱਤੇ ਹੀ ਕਮੈਂਟ ਕਰਦੇ ਰਹਿੰਦੇ ਨੇ। ਉੱਥੇ ਇੱਕ ਦਾੜੇ ਵਾਲਾ ਕੋਚ, ਮਤਲਬ ਐਡਾ ਉਹਦਾ ਦਾੜਾ ਹੋਣਾ, ਤੇ he is a chronic alcoholist, drunkard. Anandpur Sahib ਉਹ ਅਕੈਡਮੀ ਦੇ ਵਿੱਚ ਤੇ ਸਰਵ ਕਰ ਰਿਹਾ ਐਥਲੀਟਸ ਦਾ ਕੋਚ, ਐਥਲੈਟਿਕ ਦਾ, ਠੀਕ ਹੈ। ਤੇ ਉਹਦਾ ਜੇ ਬਲੱਡ ਟੈਸਟ ਕਰਾਇਆ ਜਾਵੇ ਉਹ ਚੋਂ ਐਲਕੋਹਲ ਨਿਕਲਣੀ ਹੈ। ਤੇ ਉਹਨੇ ਫੀਮੇਲਸ ਦੇ ਉਹਦੇ ਖਿਲਾਫ ਗੰਭੀਰ ਇਲਜ਼ਾਮ ਨੇ ਕਿ ਇਹ ਹਰਾਸਮੈਂਟ ਕਰ ਰਿਹਾ। ਤੁਸੀਂ ਇੰਡੀਆ ਦੀ ਆਪਾਂ ਬਹੁਤੀ ਗੱਲ ਜੇ ਨਾ ਵੀ ਕਰੀਏ ਤਾਂ ਆਪਾਂ ਸੱਚ ਤੋਂ ਮੁਨੱਕਰ ਨਹੀਂ ਹੋ ਸਕਦੇ ਕਿ ਆਪਣੇ ਘਰ ਦੇ ਵਿੱਚ ਇਹ ਬੱਚੀਆਂ ਕਿਹੇ ਜਿਹਾ ਮਾਨਸਿਕ ਸੰਤਾਪ ਜਿਹੜਾ ਆ ਹੰਢਾ ਕੇ ਓਲੰਪਿਕਸ ਦੇ ਲਈ ਪ੍ਰਿਪੇਅਰ ਕਰ ਰਹੀਆਂ। ਇੱਕ ਫਾਦਰ ਫਿਗਰ ਤੇ ਜਿਹੜਾ ਬੰਦਾ ਬੈਠਾ ਉਹਦੇ ਉੱਤੇ ਇਹ ਬੱਚੀਆਂ ਇਨਸਾਫ ਦੇ ਲਈ ਦਰ-ਦਰ ਇਹਨਾਂ ਨੇ ਬੜਾ ਚਿਰ ਕੀਤਾ।
ਬੀਤੇ ਦਿਨ ਪੈਰਿਸ ਓਲੰਪਿਕ ਮੁਕਾਬਲਿਆਂ ਦੇ ਵਿੱਚ 50 ਕਿਲੋਗ੍ਰਾਮ ਕੁਸ਼ਤੀ ਮੁਕਾਬਲਿਆਂ ਦੇ ਵਿੱਚ ਜੋ Vinesh Phogat ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ ਹੈ। Vinesh Phogat ਦਾ ਗੋਲਡ ਮੈਡਲ ਦੇ ਲਈ ਮੈਚ ਹੋਣਾ ਸੀ, ਪਰ ਕਿਹਾ ਜਾਂਦਾ ਕਿ 100 ਗ੍ਰਾਮ ਵਜ਼ਨ ਜਿਹੜਾ ਵਾਧੂ ਆ ਗਿਆ, ਜਿਸ ਦੇ ਕਾਰਨ ਉਸ ਨੂੰ ਡਿਸਕੁਆਲੀਫਾਈ ਕੀਤਾ ਗਿਆ। ਤੇ ਬਾਅਦ ਦੇ ਵਿੱਚ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਜਿਹੜਾ ਵਜ਼ਨ ਸੀ ਉਹ 100 ਗ੍ਰਾਮ ਨਹੀਂ ਸੀ, ਉਹ ਸਿਰਫ 50 ਗ੍ਰਾਮ ਸੀ। ਤਾਂ Vinesh Phogat ਦੇ ਹੱਕ ਦੇ ਵਿੱਚ ਜੋ Advocate ਗੁਰਮੋਹਨ ਪ੍ਰੀਤ ਸਿੰਘ ਆ ਚੁੱਕੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਤੁਹਾਨੂੰ ਸਾਰੀ ਗੱਲ ਦਾ ਪਤਾ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਡਿਸਕੁਆਲੀਫਾਈ ਕੀਤਾ ਜਾਂਦਾ, ਬਾਅਦ ਦੇ ਵਿੱਚ ਜੋ ਗੱਲਾਂ ਆਉਂਦੀਆਂ ਨੇ ਤੇ ਅੱਜ ਜੋ ਸੰਨਿਆਸ ਲੈਣ ਦੀ ਵੀ ਗੱਲ ਜੋ Vinesh Phogat ਦੁਆਰਾ ਕਰ ਦਿੱਤੀ ਗਈ ਹੈ। ਤੁਸੀਂ ਕੀ ਕਾਰਨ ਮੰਨਦੇ ਹੋ, ਕੋਈ ਟੈਕਨੀਕਲ ਐਰਰ ਹੋ ਸਕਦਾ ਹੈ ਜਾਂ ਇਹ ਪਲੇਅਰ ਵੀ ਇੱਕ ਰਾਜਨੀਤੀ ਦੀ ਭੇਟ ਚੜ੍ਹ ਗਈ ਹੈ?
ਦੇਖੋ, ਤੁਸੀਂ ਹੁਣ ਦੋ ਗੱਲਾਂ ਵਰਤੀਆਂ, ਪਹਿਲੀ ਤਾਂ ਟੈਕਨੀਕਲ ਐਰਰ ਤੇ ਦੂਜੀ ਤੁਸੀਂ ਆਖਿਆ ਕਿ ਕੀ ਇਹ ਰਾਜਨੀਤੀ ਦੀ ਭੇਟ ਚੜ੍ਹ ਗਈ ਆ। ਤਾਂ ਇੱਥੇ ਦੋਵਾਂ ਚੀਜ਼ਾਂ ਦੇ ਮਾਇਨੇ ਅੱਡ ਅੱਡ ਨੇ। ਟੈਕਨੀਕਲ ਐਰਰ ਵੱਲ ਵੀ ਆਵਾਂਗੇ, ਪਹਿਲਾਂ ਤੁਹਾਡੇ ਮੈਂ ਸਵਾਲ ਦੇ ਅਕੋਰਡਿੰਗਲੀ ਜਵਾਬ ਦਊਂਗਾ। Technical error, being a sports person, ਮੈਂ ਖੁਦ ਇੱਕ ਫੈਡਰੇਸ਼ਨ ਦੇ ਵਿੱਚ as a director traditional martial arts ਨਾਲ ਸਰਵ ਕਰ ਰਿਹਾ, ਕਿਉਂਕਿ ਸਪੋਰਟਸ ਸਾਡੇ ਤੋਂ ਕਦੇ ਅੱਡ ਨਹੀਂ ਹੋਈਆਂ। ਠੀਕ ਹੈ ਜੀ, ਚਲੋ ਗੇਮ ਇਸ ਤੋਂ ਥੋੜ੍ਹੀ ਜਿਹੀ ਅੱਡ ਆ, ਮਿਕਸ ਮਾਰਸ਼ਲ ਆਰਟਸ ਆ, ਬਟ ਉਹਦੇ ਵਿੱਚ ਵੀ ਫੈਦਰ ਵੇਟ, ਵੈਲਟਰ ਵੇਟ ਇੱਦਾਂ ਕੰਪੀਟੀਸ਼ਨਸ ਹੁੰਦੇ ਨੇ। ਹੁਣ ਟੈਕਨੀਕੈਲਿਟੀਜ਼ ਇਹ ਨੇ ਕਿ ਜਿਹੜਾ ਐਡਾ ਹਿਊਜ ਇਨਫਰਾਸਟਰਕਚਰ ਉਹਦੇ ਪਿੱਛੇ ਖੜ੍ਹਿਆ, ਇੱਕ ਪਲੇਅਰ ਦੇ ਕੋਲ ਆਲਰੇਡੀ ਬਹੁਤ ਕੁਛ ਹੁੰਦਾ ਗੇਮ 'ਚ ਫੋਕਸ ਕਰਨ ਦੇ ਲਈ, ਠੀਕ ਹੈ। ਉਹ ਆਹ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹਦੇ ਵਾਸਤੇ ਪ੍ਰੋਪਰ ਇੱਕ ਮੈਨੇਜਮੈਂਟ ਹੁੰਦੀ ਆ, ਜਿਹੜੀ ਉਹਦਾ ਪ੍ਰੋਪਰ ਵੇਟ ਮੈਨੇਜਮੈਂਟ ਕਰਦੀ ਆ, ਉਹਦੀ ਡਾਈਟ ਪਲਾਨ ਕਰਦੀ ਆ। ਟੈਕਨੀਕਲ ਐਰਰ ਦੀ ਗੱਲ। ਹੁਣ ਦੂਜੀ ਗੱਲ ਤੁਸੀਂ ਕੀਤੀ ਰਾਜਨੀਤੀ ਦੀ ਭੇਟ, ਤਾਂ ਇੱਥੇ ਜੇ ਦੇਖਿਆ ਜਾਵੇ ਤਾਂ ਥੋੜ੍ਹਾ ਜਿਹਾ ਆਪਾਂ ਪਿਛਲੀ ਜੇ ਜੀਓਪੋਲਿਟਿਕਸ 'ਤੇ ਨਜ਼ਰ ਮਾਰੀਏ ਤੇ ਦੋ ਕਮਿਊਨਿਟੀਜ਼ ਨੇ ਜਿਨ੍ਹਾਂ ਨੇ ਦੁਨੀਆ 'ਤੇ ਰਾਜ ਕੀਤਾ। ਇੱਕ ਬ੍ਰਿਟਿਸ਼ ਕਮਿਊਨਿਟੀ ਹੈ, ਇੱਕ ਫਰੈਂਚ ਕਮਿਊਨਿਟੀ ਹੈ। ਇੰਡੀਆ ਦੇ ਵਿੱਚ ਵੀ ਇਹਨਾਂ ਦੇ ਕਲੋਨਾਈਜੇਸ਼ਨ ਦੇ ਜਿਹੜੇ ਚੈਪਟਰਸ ਹੈਗੇ ਨੇ, ਅਸੀਂ ਦੇਖ ਸਕਦੇ ਹਾਂ ਕਿ ਕਿੱਥੇ ਕਿੱਥੇ ਰਹੇ ਆ, ਕਿੱਦਾਂ ਰਹੇ ਆ। ਹੁਣ ਇੱਕ ਪਾਸੇ ਤਾਂ ਇੰਟਰਨੈਸ਼ਨਲ ਤੁਹਾਨੂੰ ਮੈਂ ਰਾਜਨੀਤੀ ਦੀ ਜੇ ਗੱਲ ਕਰਾਂ ਤਾਂ ਜਿਹੜੀਆਂ ਇੰਡੀਜੀਨੀਅਸ ਬਰੀਡਸ ਨੇ, ਜਿਹਦੇ ਵਿੱਚ ਸਪੈਸੀਫਿਕਲੀ ਤੁਸੀਂ ਦੇਖੋ ਕਿ ਇਹ ਸਪੋਰਟਸ ਦੇ ਵਿੱਚ ਰਸ਼ੀਆ ਦੀ, ਕਿਊਬਾ ਦੀ, ਅਮਰੀਕਾ ਦੀ ਡੋਮੀਨੈਂਸ ਰਹੀ ਹੈ, ਉੱਥੇ ਇੰਡੀਆ ਨੇ ਆਪਣਾ ਸਿੱਕਾ ਜਮਾਇਆ। ਕਿਉਂਕਿ ਤੁਸੀਂ ਗਾਮਾ ਭਲਵਾਨ ਤੋਂ ਬਾਅਦ ਦੇ ਟਾਈਮ ਪੀਰੀਅਡ ਨੂੰ ਦੇਖ ਲਓ ਕਿ ਇਸ ਚੀਜ਼ ਦੇ ਵਿੱਚ ਇੰਡੀਆ ਦੀ ਤੂਤੀ ਰਹੀ ਆ, ਬੋਲਦੀ ਰਹੀ ਹੈ ਜਿਹੜੀ। ਪਰ ਇੱਥੇ ਹੀ ਦੁਖਾਂਤ ਇਹ ਆਉਂਦਾ ਕਿ ਥੋੜ੍ਹਾ ਜਿਹਾ ਜੇ ਅਸੀਂ ਪਹਿਲਾਂ ਪਿਛਲੇ ਇੱਕ ਸਾਲ ਦੀ ਗੱਲ ਕਰੀਏ, ਡਾਇਰੈਕਟਲੀ ਨਹੀਂ ਬਟ ਇਨਡਾਇਰੈਕਟਲੀ ਮੈਂ ਇਨਵੋਲਵ ਰਿਹਾ ਇਹਨਾਂ ਚੀਜ਼ਾਂ 'ਚ, ਕਿ ਕਿਸਾਨ ਸਾਡੇ ਜਿਹੜੇ ਨੇ ਸੜਕਾਂ 'ਤੇ ਸੀ ਤੇ ਇਹ ਜਿਹੜੀਆਂ ਬੱਚੀਆਂ ਸੀ, ਇੱਕ ਫੀਮੇਲ ਰੈਸਲਰ ਨਹੀਂ, ਉਹਦੇ 'ਚ ਤੁਸੀਂ ਸਾਕਸ਼ੀ ਮਲਿਕ ਲਾ ਲਓ ਜਾਂ ਹੋਰ ਫੋਗਾਟ ਫੈਮਿਲੀ ਲਾ ਲਓ, ਇਹ ਸਾਰੇ ਦੀਆਂ ਸਾਰੀਆਂ ਖੁਦ ਪ੍ਰੋਟੈਸਟ ਕਰ ਰਹੀਆਂ ਸੀਗੀਆਂ ਜਿਹੜਾ ਇੰਡੀਆ ਦਾ ਪਾਇਨੀਰ ਹੈ, ਜਿਹੜਾ ਰੈਸਲਿੰਗ ਨੂੰ ਲਿਫਟ ਕਰ ਰਿਹਾ, ਬ੍ਰਿਜ ਭੂਸ਼ਣ ਦੀ ਮੈਂ ਗੱਲ ਕਰ ਰਿਹਾ, ਉਹਦੇ ਉੱਤੇ ਮੋਲੈਸਟੇਸ਼ਨ ਦੇ, ਹਰਾਸਮੈਂਟ ਦੇ ਕਿਸ ਤਰੀਕੇ ਦੇ ਆਰੋਪ ਜਿਹੜੇ ਸੀਗੇ ਸਾਡੇ ਕੋਲ ਸਾਹਮਣੇ ਸੀ। ਸੋ ਮੈਂ ਸਿਰਫ ਤੁਹਾਨੂੰ ਖਬਰਾਂ ਦੱਸ ਰਿਹਾ ਕਿ ਆਹ ਕੁਛ ਹੈ। ਹੁਣ ਇਹਦੀ ਜੇ ਤੁਸੀਂ ਗੰਭੀਰ ਵਿਸ਼ੇ ਤੇ ਜਾਂਦੇ ਹੋ ਕਿ ਇੱਕ ਪਾਸੇ ਤਾਂ ਧੱਕਾ ਤੁਸੀਂ ਦੇਖੋ ਕਿ ਹੁਣ ਦੀਆਂ ਖਬਰਾਂ ਦੇ ਨਾਲ ਲਿੰਕ ਕਰੋ ਕਿ ਇੰਡੀਆ ਵਰਗੀ ਕੰਟਰੀ ਜਦੋਂ ਕਰਦੀ ਹੈ, ਥਰਡ ਵਰਲਡ ਕੰਟਰੀ ਕਹਿੰਦੇ ਆ ਜਿਹਨੂੰ ਫੋਰਨ ਦੇ ਨੇਸ਼ਨਸ, ਉੱਥੇ ਜੇ ਕੋਈ ਹੋਰ ਜਿਹੜਾ ਐਥਲੀਟ ਆ ਉਹ ਨਾਰਮਲੀ ਉਲਟੀ ਕਰਦਾ ਪਾਇਆ ਜਾਂਦਾ, ਜਾਂ ਜਿਹੜੇ ਉਹ ਪੂਰ ਇਨਫਰਾਸਟਰਕਚਰ 'ਚ ਉੱਥੇ ਐਥਲੀਟ ਰਹਿ ਰਹੇ ਆ, ਤੇ ਅਸੀਂ ਉਹਨਾਂ ਦਾ ਜਲੂਸ ਕੱਢ ਦਿੰਦੇ ਹਾਂ। ਤੇ ਇਹ ਸਾਰਾ ਕੁਛ ਆਪਾਂ ਆਈਫਲ ਟਾਵਰ ਦੀ ਗੱਲ ਕਰਦੇ ਹਾਂ, ਫਰਾਂਸ ਦੀ ਗੱਲ ਕਰਦੇ ਹਾਂ, ਮਤਲਬ ਅਸੀਂ ਐਲੀਟਨੈਸ ਦੀ ਗੱਲ ਕਰਦੇ ਹਾਂ, ਵਰਲਡ ਦੇ ਇੱਕ ਸਟੇਟਸ ਸਿੰਬਲ ਦੀ ਗੱਲ ਕਰਦੇ ਹਾਂ। ਉਸ ਕੰਟਰੀ ਦੇ ਵਿੱਚ ਓਵਰਆਲ ਇਨਫਰਾਸਟਰਕਚਰ ਕਿੱਡਾ ਮਾੜਾ ਤੁਸੀਂ ਬਿਹਤਰ ਖਬਰਾਂ ਤੋਂ ਦੇਖ ਸਕਦੇ ਹੋ ਕਿ ਐਥਲੀਟਸ ਕੋਲ ਪ੍ਰੋਪਰ ਕਮਰੇ ਤੱਕ ਨਹੀਂ ਹੈਗੇ।
ਉੱਥੇ ਇੱਕ ਨਹੀਂ, ਇਸ ਤੋਂ ਇਲਾਵਾ ਇੱਕ ਟਰਾਂਸਜੈਂਡਰ ਬਾਕਸਰ ਆ, ਉਹਦਾ ਮੁੱਦਾ ਬੜਾ ਉਛਲ ਰਿਹਾ ਕਿ ਤੁਸੀਂ ਫਾਈਟ ਕੰਟੈਸਟ ਕਰਾਤੀ, ਉਹ ਗਲਤ ਆ। ਉੱਥੇ ਹੀ ਇੰਡੀਆ ਦੀ ਇਸ ਚੀਜ਼ ਦੇ ਵਿੱਚ ਇੱਕ ਨਾ ਇਹਦੇ ਵਿੱਚ ਬਾਡੀ ਹੁੰਦੀ ਹੈ ਇੰਟਰਨੈਸ਼ਨਲ, ਉਹ ਹੁੰਦੀ ਹੈ the Court of Arbitration for Sports। ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਾਂ। Court for Arbitration for Sports ਜਿਹੜਾ, ਉਹਦੇ ਕੋਲ ਮੈਂਡੇਟ ਹੈਗਾ ਕਿ ਇਹ ਇੰਟਰਨੈਸ਼ਨਲੀ ਜੇ ਐਥਲੀਟਸ ਦੇ ਜਿਹੜੇ ਡਿਸਪਿਊਟਸ ਨੇ ਕਿ ਉਹਨਾਂ ਨੂੰ ਕਿਵੇਂ ਸੈਟਲ ਅਪ ਕਰਨਾ, ਤੇ ਉਹਦਾ ਇੱਕ ਐਡ ਹੋਕ ਕੋਰਟ ਜਿਹੜਾ ਮੌਕੇ ਦੇ ਲਈ ਕੰਮ ਸਾਰਨ ਦੇ ਲਈ, ਜਿਵੇਂ ਤੁਸੀਂ ਕਿਹਾ ਕਿ ਟਰਮੀਨੋਲੋਜੀ ਥੋੜ੍ਹੀ ਕਲੀਅਰ ਕਰ ਦਿਓ, ਐਡ ਹੋਕ ਹੁੰਦਾ ਜਿਹੜਾ ਮੌਕੇ ਤੇ ਕੰਮ ਸਾਰਦਾ। ਉਹ ਕੋਰਟ ਜਿਹੜਾ ਉਹ ਪੈਰਿਸ ਦੇ ਵਿੱਚ ਬੈਠਾ, ਠੀਕ ਹੈ ਜੀ। ਉਹ ਡਿਸਪਿਊਟਸ ਜਿਹੜੇ ਓਲੰਪਿਕਸ ਦੇ ਨੇ, 10 ਦਿਨ ਪਹਿਲਾਂ ਤੱਕ ਦਾ ਵੀ ਮੈਂਡੇਟ ਉਹਨਾਂ ਕੋਲ ਹੈ, ਕਿਉਂਕਿ ਓਲੰਪਿਕਸ ਗੇਮ ਦੇ ਨਾਲ ਰਿਲੇਟਡ ਐਥਲੀਟਸ ਦਾ ਕੋਈ ਵੀ ਡਿਸਪਿਊਟ ਹੋਵੇ, ਉਹਦੇ ਵਿੱਚ ਇਹਨਾਂ ਨੇ ਅਪਲਾਈ ਕੀਤਾ। ਜਿਹੜਾ ਇੰਡੀਆ ਦਾ ਮੈਂਡੇਟ ਆ, ਉਹ ਇੰਡੀਅਨ ਓਲੰਪਿਕ ਐਸੋਸੀਏਸ਼ਨ ਕੋਲ ਆ। ਇਹ ਸਾਰੇ ਬੰਦਿਆਂ ਨੇ ਅਪਲਾਈ ਕੀਤਾ ਕਿ ਜਿਹੜੀ ਸਾਡੀ ਬੱਚੀ ਆ, ਐਟਲੀਸਟ ਸਿਲਵਰ ਮੈਡਲ ਤਾਂ ਡਿਜ਼ਰਵ ਕਰਦੀ ਆ, ਵੀ ਜਿਹਨੂੰ ਇਹਨੇ ਹਰਾਇਆ ਆ ਬਾਊਟ ਦੇ ਵਿੱਚ, ਕਿਊਬਾ ਦੀ ਫਾਈਟਰ ਆ, ਠੀਕ ਹੈ, ਉਹਦਾ ਮੈਚ ਜਿਹੜਾ ਹੋਣਾ ਉਹ ਗੋਲਡ ਦੇ ਲਈ ਹੋਣਾ, ਜਿਹੜੇ ਮੈਚ ਤੇ ਇਸ ਬੱਚੀ ਨੇ ਖੇਡਣਾ ਸੀ। ਹੁਣ ਇੱਕ ਪਾਸੇ ਤਾਂ ਇਹ ਚੀਜ਼ ਗੰਭੀਰ ਮੁੱਦਾ ਆ, ਦੂਜੇ ਪਾਸੇ ਉਹ ਕਹਿ ਰਹੀ ਆ ਕਿ ਜੇ ਉਸ ਹੁਣ ਬੱਚੀ ਦਾ ਮਾਈਂਡਸੈਟ ਦੇਖੀਏ ਕਿ ਤੁਸੀਂ ਇੰਡੀਆ ਦੀ ਆਪਾਂ ਬਹੁਤੀ ਗੱਲ ਜੇ ਨਾ ਵੀ ਕਰੀਏ ਤਾਂ ਆਪਾਂ ਸੱਚ ਤੋਂ ਮੁਨੱਕਰ ਨਹੀਂ ਹੋ ਸਕਦੇ ਕਿ ਆਪਣੇ ਘਰ ਦੇ ਵਿੱਚ ਇਹ ਬੱਚੀਆਂ ਕਿਹੇ ਜਿਹਾ ਮਾਨਸਿਕ ਸੰਤਾਪ ਜਿਹੜਾ ਆ ਹੰਢਾ ਕੇ ਓਲੰਪਿਕਸ ਦੇ ਲਈ ਪ੍ਰਿਪੇਅਰ ਕਰ ਰਹੀਆਂ। ਇੱਕ ਫਾਦਰ ਫਿਗਰ ਤੇ ਜਿਹੜਾ ਬੰਦਾ ਬੈਠਾ, ਉਹਦੇ ਉੱਤੇ ਹੀ ਇਹ ਬੱਚੀਆਂ ਇਨਸਾਫ ਦੇ ਲਈ ਦਰ ਦਰ ਇਹਨਾਂ ਨੇ ਬੜਾ ਚਿਰ ਕੀਤਾ। ਇੱਕ ਨਹੀਂ, ਇਸ ਤੋਂ ਪਹਿਲਾਂ ਇੱਕ ਐਥਲੀਟ ਹੋਰ ਆ, ਤੁਸੀਂ ਬਿਹਤਰ ਜਾਣਦੇ ਹੋ, ਉਹਨੇ ਜਿਹੜਾ ਆ ਉਹ ਕਹਿਤਾ ਕਿ ਮੈਂ ਰਿਟਾਇਰ ਹੋ ਜਾਣਾ, ਮੈਂ ਰੈਸਲਿੰਗ ਨਹੀਂ ਕਰੂੰਗੀ। ਹੁਣ ਇਹ ਅੱਜ ਕਹਿ ਰਹੀ ਆ ਕਿ ਮਾਂ ਕੁਸ਼ਤੀ ਜਿੱਤ ਗਈ, ਮੈਂ ਹਾਰ ਗਈ, ਬਟ ਮੈਨੂੰ ਲੱਗਦਾ ਮਾਂ ਕੁਸ਼ਤੀ ਵੀ ਹਾਰੀ ਹੈ, ਕਿਉਂਕਿ ਕਦੇ ਕੋਈ ਮਾਂ ਪਿਓ ਜਿੱਤਦਾ ਨਹੀਂ ਹੁੰਦਾ ਜਿਹਦਾ ਬੱਚਾ ਹਾਰ ਜਵੇ। ਜਿਹੜਾ ਇੱਥੇ ਪੁਆਇੰਟ ਆ, ਹੁਣ ਇੱਕ ਪਾਸੇ ਤਾਂ ਆਪਾਂ ਜੋ ਇੱਥੇ ਕਰ ਸਕਦੇ ਸੀਗੇ, ਉਸ ਤੋਂ ਬਾਅਦ ਇੱਕ ਦੂਜੀ ਬਾਡੀ ਹੁੰਦੀ ਹੈ, that is United World Wrestling। ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਐਟਲੀਸਟ ਸਿਲਵਰ ਮੈਡਲ ਤਾਂ ਜਿਹੜਾ ਆ ਉਹਦੇ ਲਈ ਤਾਂ ਇਹਦੀ ਦਾਅਵੇਦਾਰੀ ਬੱਚੀ ਦੀ ਪੱਕੀ ਕਰੋ, ਜੁਆਇੰਟ ਸਿਲਵਰ ਮੈਡਲ ਡਿਕਲੇਅਰ ਕਰ ਦਿਓ। ਬਟ ਕਈ ਵਾਰ ਇੱਕ ਨਾ ਮੁਹਾਵਰਾ ਹੈ ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਹੁਣ ਦੂਜਾ ਪੁਆਇੰਟ ਹੈ ਜਿਹਦੇ ਤੇ ਜ਼ਿਆਦਾ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ ਕਿ ਇੱਕ ਪ੍ਰੋਪਰ ਡਾਈਟੀਸ਼ੀਅਨ ਜਿਹੜਾ ਆ ਉਹ ਅਪੁਆਇੰਟ ਹੋਇਆ, ਠੀਕ ਹੈ, ਪ੍ਰੋਪਰ ਇਨਫਰਾਸਟ੍ਰਕਚਰਲ ਅਰੇਂਜਮੈਂਟ ਜਿਹੜਾ ਆ ਉਹ ਦਿੱਤਾ। ਉਹਨਾਂ ਦਾ ਕੰਮ ਕੀ ਸੀ? ਵੇਟ ਮੈਨੇਜਮੈਂਟ ਕਰਨਾ ਸਿਰਫ। ਇਹ ਕੋਈ ਅਸਮਾਨ ਤੋਂ ਉੱਠ ਕੇ ਤਾਂ ਆਬਜੈਕਸ਼ਨ ਆ ਨਹੀਂ ਗਈ। ਜੇ ਉਹ 50 kg ਦੇ ਵੇਟ ਕੈਟੇਗਰੀ 'ਚ ਖੇਡ ਰਹੀ ਆ ਤਾਂ ਉੱਥੇ 50 kg ਤੋਂ ਜੇ ਉਹ ਉੱਪਰ ਜਾਊਗੀ ਤਾਂ ਡਿਸਕੁਆਲੀਫਾਈ ਹੋਊਗੀ। ਇਹ ਕੋਈ ਰਾਕਟ ਸਾਇੰਸ ਨਹੀਂ ਹੈ। ਉਹ ਬੰਦੇ ਇਸੇ ਚੀਜ਼ ਦੀ ਸੈਲਰੀ ਡਰਾਈਵ ਕਰ ਰਹੇ ਆ। ਉਹ ਸਾਡੇ ਇਨਫਰਾਸਟ੍ਰਕਚਰ ਤੇ ਬੜਾ ਵੱਡਾ ਸਵਾਲ ਇਹ ਚੀਜ਼ ਖੜਾ ਕਰਦੀ ਹੈ ਕਿ ਤੁਸੀਂ ਦੇਖੋ, ਹੁਣ ਉਹ ਕਹਿ ਰਹੇ ਆ, ਜੋ ਤੁਸੀਂ ਉਹਨਾਂ ਦੀ ਡਾਈਟੀਸ਼ੀਅਨ ਦੀ ਸਟੇਟਮੈਂਟ ਪੜ੍ਹੋ ਕਿ 2-3 ਫਾਈਟਸ ਹੋ ਗਈਆਂ ਸੀਗੀਆਂ, ਉਹ ਫੈਡ ਅਪ ਹੋ ਗਈ ਸੀਗੀ। ਹੁਣ ਮਹਾਰਾਜ ਦਾ ਸ਼ੁਕਰ ਹੈ ਅਸੀਂ ਖੁਦ ਸਪੋਰਟਸ ਕਰਦੇ ਹਾਂ, ਤੁਹਾਨੂੰ ਮੈਂ ਦੱਸਦਾ ਸਿੰਪਲ ਟਰਮੀਨੋਲੋਜੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਬਾਡੀ ਦੇ ਵਿੱਚ ਗਲਾਈਕੋਜਨ ਜਿਹੜਾ ਉਹ ਘਟ ਜਾਂਦਾ, ਠੀਕ ਹੈ ਜੀ, ਇਲੈਕਟ੍ਰੋਲਾਈਟਸ ਜਿਹੜੇ ਨੇ ਸੋਡੀਅਮ, ਪੋਟਾਸ਼ੀਅਮ, ਮੈਗਨੇਸ਼ੀਅਮ, ਠੀਕ ਹੈ, ਇਹ ਤਿੰਨੋਂ ਘੱਟ ਜਾਂਦੇ ਆ। ਸੋਡੀਅਮ ਦਾ ਜਿਹੜਾ ਇਨਟੇਕ ਹੈ ਉਹ ਵਾਟਰ ਲੈਵਲ ਬਾਡੀ 'ਚ ਤੁਹਾਡੇ ਹੋਲਡ ਕਰਦਾ, weight ਉੱਪਰ ਥੱਲੇ ਜਾਂਦਾ। ਤੇ ਮੈਗਨੀਸ਼ੀਅਮ ਜਿਹੜਾ ਤੁਹਾਡੇ ਬ੍ਰੇਨ ਨੂੰ ਇੱਕ ਲੈਵਲ ਤੇ ਤੁਸੀਂ ਦੇਖ ਸਕਦੇ ਹੋ, ਪੋਟਾਸ਼ੀਅਮ ਤੁਹਾਡੇ ਕ੍ਰੈਂਪਸ ਨਾ ਆਉਣ, ਉਹ ਹੈਲਦੀ ਵੀ ਰਵੇ। ਉਹ ਕਹਿ ਰਹੇ ਕਿ ਉਸ ਤੋਂ ਬਾਅਦ ਉਹਨੇ ਡਾਈਟ ਖਾ ਲਈ ਤੇ ਉਸ ਕਰਕੇ ਉਹਦਾ weight ਨਹੀਂ ਘੱਟ ਪਾਇਆ। ਅਸੀਂ ਸੋਨਾ ਬੈਲਟਸ ਟਰਾਈ ਕੀਤੀਆਂ, ਅਸੀਂ ਬੜਾ ਕੁਝ ਟਰਾਈ ਕੀਤਾ, ਉਹ ਆਪਣਾ ਸਾਰਾ ਉਹਨਾਂ ਨੇ ਇੰਨਾ ਕੁ ਪੁਆਇੰਟ ਦੇਤਾ। ਪਰ ਉੱਥੇ ਦੂਜੇ ਪਾਸੇ ਗੱਲ ਆਉਂਦੀ ਯੂਰੋਪੀਅਨ ਐਥਲੀਟਸ ਨੂੰ ਕਿਹੋ ਜਿਹੀ ਡਾਈਟ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਫਿਰ ਜਿਹੜੇ ਨਵੇਂ ਕਨਸੈਪਟਸ ਨੇ ਉਹਦੇ ਵਿੱਚ ਫੈਟਸ ਇੰਟਰੋਡਿਊਸ ਹੋਏ ਆ। ਮਤਲਬ ਇਹ ਚੀਜ਼ਾਂ ਨੇ ਕਿ ਉਹਦੀ ਡਾਈਟ ਕੀ ਇਸ ਤਰੀਕੇ ਦੀ ਉਹਦੀ ਡਾਈਟ ਹੀ ਨਹੀਂ ਅਵੇਲੇਬਲ ਕਰਾ ਸਕਦੇ ਸੀਗੇ, ਉਹਦਾ 2-2.5 ਕਿਲੋ ਤੋਂ ਜਿਹੜਾ ਭਾਰ ਹੈ ਥੱਲੇ ਨਾ ਆ ਸਕੇ। ਉਹ ਕਹਿੰਦੇ ਵੀ ਇਹਨੂੰ ਅਸੀਂ ਪਿਲਸ ਵੀ ਦਿੱਤੀਆਂ, ਇਹ ਸੌ ਨਹੀਂ ਪਾਈ। ਉਹਨਾਂ ਨੇ ਆਪਣੇ ਪੁਆਇੰਟ ਜਸਟੀਫਾਈ ਕਰ ਲਏ। ਪਰ ਇੱਥੇ ਸਵਾਲ ਕੀ ਆਉਂਦਾ ਕਿ ਇਹ ਕੋਈ ਐਡੀ ਰੋਕਟ ਸਾਇੰਸ ਤਾਂ ਹੈ ਨਹੀਂ ਵੀ ਉਹਦਾ ਭਾਰ ਨਹੀਂ ਵੱਧ ਸਕਦਾ ਸੀ, ਇਹ ਤਾਂ ਸਾਡੀ ਮੇਅਰ ਐਪਰੀਹੈਂਸ਼ਨ ਸੀਗੀ। ਸੋ ਇੱਥੇ ਜਿਹੜਾ ਘਾਟਾ ਆ ਉਹ ਵੀ ਇੱਕ ਗੰਭੀਰ ਜਿਹੜਾ ਆ ਸਵਾਲ ਦਾ ਵੀ ਬੜਾ ਵੱਡਾ ਸਵਾਲ ਉਹ ਤੈਅ ਕਰਦਾ। ਔਰ ਕੁਛ ਬੰਦੇ ਕਹਿ ਰਹੇ ਆ ਦੇਖੋ ਇਹ ਰਾਜਨੀਤੀ ਦਾ ਮੁੱਦਾ ਨਹੀਂ ਆ, ਹਰ ਪਾਰਟੀ ਦੇ ਵਿੱਚ ਘਟੀਆ ਬੰਦੇ ਬੈਠੇ ਨੇ। ਵੀ ਮੈਂ ਨਹੀਂ ਕਹੂੰਗਾ ਕਿ ਇੱਕ ਪਾਰਟੀ ਦਾ, ਇਹ ਬੇਸਿਕਲੀ ਓਵਰਆਲ ਪਾਲਿਸੀ ਜਿਹੜੀ ਹੈ ਨਾ ਉਹ ਹੀ ਸੈਪਟਿਕ ਹੋ ਚੁੱਕੀ ਹੈ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਕੜੀਆਂ ਆਪਸ 'ਚ ਜੁੜੀਆਂ ਹੋਈਆਂ ਨੇ ਕਿ ਜਿਵੇਂ ਬ੍ਰਿਜ ਭੂਸ਼ਣ ਦੇ ਖਿਲਾਫ ਪ੍ਰੋਟੈਸਟ ਕਰਨਾ ਤੇ ਇੱਥੇ ਜਾ ਕੇ ਕਿਤੇ ਨਾ ਕਿਤੇ ਉਸ ਚੀਜ਼ ਦਾ ਵੀ ਰਿਜ਼ਲਟ ਮਿਲਣਾ, ਪਰ ਇੱਕ ਓਲੰਪਿਕ ਸੀਗੀ, ਇਹਦੇ 'ਚ ਭਾਰਤ ਲੈਵਲ ਦੇ ਬੰਦੇ ਦਾ ਕੀ ਰੋਲ ਹੋ ਸਕਦਾ? ਇਹ ਵੀ ਤਾਂ ਇੱਕ ਸਵਾਲ ਆ ਨਾ, ਜੇ ਆਪਾਂ ਕਹਿੰਦੇ ਵੀ ਆ ਵੀ ਕਿਤੇ ਨਾ ਕਿਤੇ ਕੜੀਆਂ ਜੁੜਦੀਆਂ ਨੇ।
ਦੇਖੋ ਇਹ ਕਿਤੇ ਨਾ ਕਿਤੇ ਜੇ ਕੜੀਆਂ ਜੁੜਦੀਆਂ ਵੀ ਨੇ ਤੇ ਸਭ ਤੋਂ ਪਹਿਲਾਂ ਤਾਂ ਇਸ ਵੇਲੇ ਇੰਡੀਅਨ ਗਵਰਨਮੈਂਟ ਨੂੰ, ਆਪਾਂ ਕੱਲ੍ਹ ਨੂੰ ਵਰਲਡ ਪਾਵਰ ਬਣਨ ਦੀ ਗੱਲ ਕਰਦੇ ਹਾਂ, ਇਹਦੇ ਉੱਤੇ ਸਟਰੋਂਗ ਪ੍ਰੋਟੈਸਟ ਜਤਾਉਣਾ ਚਾਹੀਦਾ ਕਿ ਇਹ ਸਾਡੀ ਐਥਲੀਟ ਹੈ, ਆਹ ਚੀਜ਼ਾਂ ਹੋਈਆਂ। ਉਹ ਮਹਿਜ਼ ਇੱਕ ਦੋ ਥਾਵਾਂ ਤੇ ਆਪਣੀ ਖਾਨਾ ਪੂਰਤੀ ਕਰਕੇ ਨਹੀਂ ਰੁਕਣਾ ਚਾਹੀਦਾ। ਔਰ ਦੂਜੀ ਗੱਲ ਆ, ਜਦੋਂ ਆਪਾਂ ਕਹਿੰਦੇ ਆ ਵੀ ਅਸੀਂ ਬਾਹਰ ਦੀ ਫਾਈਟ ਨਹੀਂ ਲੜਦੇ, ਅਸੀਂ ਅੰਦਰ ਦੀ ਫਾਈਟ ਵੀ ਲੜਦੇ ਆ। ਵੀ ਜਿੱਦਾਂ ਇੱਕ ਬੰਦਾ ਆਪਣੇ ਅੰਦਰ ਦੀ ਪਰਸਨੈਲਿਟੀ ਨੂੰ ਨਿਖਾਰਦਾ ਕਿ ਮੇਰੇ ਅੰਦਰ ਕੀ ਕਮੀ ਰਹਿ ਗਈ, ਉਹ ਕੰਟਰੀ ਨੂੰ ਅੰਦਰ ਦੇ ਤੌਰ ਤੇ ਵੀ ਦੇਖਣਾ ਚਾਹੀਦਾ ਆ ਕਿ ਜਿਹੜੀਆਂ ਬਾਊਟਸ ਤੁਸੀਂ ਉਹ ਜਪੈਨ ਦੀ ਫਾਈਟਰ ਦੇਖ ਲਓ ਜਿਹਨੂੰ ਇਹਨੇ ਹਰਾਇਆ ਆ, ਉਹ ਕਦੇ ਨਹੀਂ ਆਪਣੀ ਲਾਈਫ ਦੇ ਵਿੱਚ ਕਿਸੇ ਹੋਰ ਕੰਟਰੀ ਦੇ ਬੰਦੇ ਤੋਂ ਹਾਰੀ। ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਵੀ ਇਹਦੇ ਜਿਹੜੇ ਆਲੇ ਦੁਆਲੇ ਜੋ ਇਹਦੇ ਨਾਲ ਕੀਤਾ, ਕਿੰਨੀਆਂ ਕੁ ਰੈਸਲਰਸ ਪ੍ਰੋਡਿਊਸ ਹੋ ਰਹੀਆਂ ਸਾਡੇ ਕੰਟਰੀ 'ਚ। ਅੱਧੇ ਕੁ ਲੋਕ ਤਾਂ ਇੱਥੇ ਉਸ ਮੈਂਟੈਲਿਟੀ ਦੇ ਨੇ, I am sorry to say, ਜਿਹੜੇ ਕੱਪੜਿਆਂ ਦੇ ਉੱਤੇ ਹੀ ਕਮੈਂਟ ਕਰਦੇ ਰਹਿੰਦੇ ਨੇ ਬਈ ਤੁਸੀਂ ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ। ਫਿਰ ਇਹ ਰੈਸਲਰਸ ਦੀ ਫੈਮਿਲੀ 'ਚੋਂ ਸੀਗੀ। ਮੈਂ ਵੈਸੇ ਹੀ ਥੋੜ੍ਹਾ ਜਿਹਾ ਪੜ੍ਹ ਰਿਹਾ ਸੀ ਤੇ ਤੁਹਾਨੂੰ ਮੈਂ ਆਈਡੀਆ ਦੇਵਾਂ ਕਿ ਕੀ ਅਸੀਂ ਲੀਜੈਂਡ ਜਿਹੜੀ ਹੈ ਵੀ ਬੱਚੀ ਜੋ ਸੀਗੀ, 3 ਟਾਈਮ ਓਲੰਪਿਕਸ 'ਚ ਪਾਰਟੀਸਪੇਟ ਕਰਨਾ ਹੀ ਆਪਣੇ ਆਪ ਦੇ ਵਿੱਚ ਕਿੱਡਾ ਸਟਰਗਲ ਵਾਲੀ ਗੱਲ ਆ। ਫਿਰ 3 ਕਾਮਨਵੈਲਥ ਗੇਮਸ ਦੇ ਗੋਲਡ ਮੈਡਲ ਨੇ ਇਹਦੇ ਕੋਲ, ਫਿਰ 2 ਵਰਲਡ ਚੈਂਪੀਅਨਸ਼ਿਪਸ 'ਚ ਬ੍ਰੌਂਜ਼ ਆ, ਠੀਕ ਹੈ, 2021 ਦੀ ਏਸ਼ੀਅਨ ਚੈਂਪੀਅਨ ਆ, ਏਸ਼ੀਅਨ ਗੇਮਸ ਦੇ ਵਿੱਚ ਗੋਲਡ ਆ। ਤੇ ਫਿਰ ਰੈਸਲਰਸ ਦੀ ਉਸ ਫੈਮਿਲੀ 'ਚੋਂ ਆਉਂਦੀ ਆ ਵੀ ਆਪਾਂ ਦੇਖੀ ਬਾਲੀਵੁੱਡ ਤੱਕ 'ਚ ਮੂਵੀਜ਼ ਬਣੀਆਂ, ਵੀ ਆਪਾਂ ਗੀਤਾ ਫੋਗਾਟ ਦੇਖ ਲਈਏ, ਬਬੀਤਾ ਦੇਖ ਲਈਏ, ਇਹਦੀਆਂ ਕਜ਼ਨਸ ਦੇਖ ਲਈਏ, ਇਹਦੇ ਅੰਕਲ ਦੇਖ ਲਈਏ ਮਹਾਂਵੀਰ ਸਿੰਘ ਫੋਗਾਟ। ਤੇ ਇਸ ਲੈਵਲ ਦੀ ਲੀਗੇਸੀ ਤੇ ਕੰਟਰੀ ਨੂੰ ਅੰਦਰ ਵੀ ਦੇਖਣਾ ਚਾਹੀਦਾ ਬਟ ਅਸੀਂ ਜਾਣਦੇ ਹਾਂ ਇੱਥੇ ਕੀ ਟ੍ਰੈਜਿਕ ਸਾਗਾ ਹੋਇਆ, ਫੀਮੇਲ ਰੈਸਲਰਸ ਨਾਲ ਕੀ ਹੋਇਆ, ਇੱਥੇ ਕਿਸਾਨਾਂ ਨਾਲ ਕੀ ਹੋ ਰਿਹਾ। ਦਿਨ ਦਿਹਾੜੇ ਮਿਲਟਰੀ ਗ੍ਰੇਡ ਦੇ ਵੈਪਨਸ ਲੈ ਕੇ ਕਿਸਾਨਾਂ ਦੇ ਗੋਲੀਆਂ ਵੱਜ ਰਹੀਆਂ ਤੇ ਜਿਹੜੀਆਂ ਬੱਚੀਆਂ ਖੇਡਣ ਲਈ ਆ ਰਹੀਆਂ ਸੀ, ਜਿਹੜਾ ਇੱਕ ਫਿਡੂਸ਼ਰੀ ਰੈਂਕ ਤੇ ਬੰਦਾ ਬੈਠਾ, ਉਹ ਇਹਨਾਂ ਦੀਆਂ ਇੱਜ਼ਤਾਂ ਦੇ ਨਾਲ ਜਿਹੜਾ ਆ ਉਹ ਖਿਲਵਾੜ ਕਰ ਰਿਹਾ।
ਇੱਕ ਪਾਸੇ ਤਾਂ ਆਪਾਂ ਇਹਨੂੰ ਉਹੀ ਜਿਵੇਂ ਸ਼ੁਰੂਆਤ ਕੀਤੀ ਸੀ ਕਿ ਟੈਕਨੀਕਲ ਐਰਰ ਦੇ ਤੌਰ ਤੇ ਦੇਖਦੇ ਹਾਂ, ਪਰ ਦੂਜੇ ਪਾਸੇ ਨਿਰਾਸ਼ ਹੋ ਕੇ ਕੁੜੀ ਕਹਿੰਦੀ ਹੈ ਕਿ ਮੈਂ ਸੰਨਿਆਸ ਲੈ ਰਹੀ ਹਾਂ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਆਉਣ ਵਾਲੇ ਫਿਊਚਰ ਤੇ ਵੀ ਇਹ ਚੀਜ਼ਾਂ ਪ੍ਰਭਾਵ ਪਾਉਣਗੀਆਂ, ਜਾਂ ਜਿਹੜੇ ਲੋਕ ਰੈਸਲਰ ਬਣਨਾ ਚਾਹੁੰਦੇ ਨੇ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ, ਕਿਤੇ ਨਾ ਕਿਤੇ ਦੇਸ਼ ਦੇ ਫਿਊਚਰ ਦੇ ਉੱਤੇ ਵੀ ਇਹ ਚੀਜ਼ਾਂ ਅਸਰ ਪਾਉਣਗੀਆਂ? ਓਲੰਪਿਕ ਦੇ ਵਿੱਚ ਜੋ ਪਲੇਅਰ ਜਾਣਗੇ ਉਹਨਾਂ ਦਾ ਹੌਸਲਾ ਟੁੱਟਦਾ ਹੈ, ਕਿਉਂਕਿ Vinesh Phogat ਇੱਕ ਤਰ੍ਹਾਂ ਦੀ ਉਹਨਾਂ ਦੇ ਲਈ ਉਦਾਹਰਨ ਦੇ ਤੌਰ ਤੇ ਕਿ ਕਿੱਡੇ ਵੱਡੇ ਲੈਵਲ ਤੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਤੇ ਇਹਦੇ ਨਾਲ ਹੋਇਆ ਕੀ?
ਦੇਖੋ, ਤੁਹਾਨੂੰ ਮੈਂ ਨਾ ਇੱਕ ਗਲੋਬਲ ਐਗਜ਼ਾਮਪਲ ਦੇਣਾ ਜਿਹ 'ਚੋਂ ਤੁਸੀਂ ਇਹ ਸਮਝ ਜਾਓਗੇ। ਵੈਸਟ 'ਚ ਇੱਕ ਡਰਾਈਵ ਚੱਲੀ ਸੀ ਮੀ ਟੂ। ਉਹ ਬਾਲੀਵੁੱਡ 'ਚ ਬੜੀਆਂ ਫੀਮੇਲਸ ਨੇ ਦੱਸਿਆ ਕਿ ਸਾਡੇ ਜਿਹੜੇ ਆ ਕਾਸਟਿੰਗ ਕਾਊਚ ਹੁੰਦੇ ਆ, ਠੀਕ ਹੈ। ਉਹ ਮੀ ਟੂ ਕਦੋਂ ਐਥਲੀਟਸ ਤੇ ਵੀ ਆ ਗਈ। ਹੁਣ ਉਹ ਮੀ ਟੂ ਇਸ ਹੱਦ ਤੱਕ ਹਾਵੀ ਹੈ, ਮਤਲਬ ਸਾਨੂੰ ਆਪਣੇ ਘਰ ਦੇ ਅੰਦਰ ਤਲਾਸ਼ਣ ਦੀ ਲੋੜ ਆ। ਮੈਂ ਇਕੱਲੇ ਉਹ ਬ੍ਰਿਜ ਭੂਸ਼ਣ ਦੀ ਨਹੀਂ ਗੱਲ ਕਰਦਾ, ਮੈਂ ਅਨੰਦਪੁਰ ਸਾਹਿਬ ਨੂੰ ਬਿਲੋਂਗ ਕਰਦਾ। ਅੱਜ ਅਸੀਂ ਬੇਸ਼ੱਕ ਹਾਈ ਕੋਰਟ ਖੜੇ ਆ, ਇੱਥੇ ਕਿਸੇ ਇਹ ਕਰਮ ਭੂਮੀ ਆ। ਹੁਣ ਅਨੰਦਪੁਰ ਸਾਹਿਬ ਦੇ ਵਿੱਚ ਮਾਰਸ਼ਲ ਅਕੈਡਮੀ ਆ, ਮੈਂ ਤੁਹਾਨੂੰ ਔਨ ਕੈਮਰਾ ਦੱਸ ਰਿਹਾ, ਬਹੁਤ ਜਲਦੀ ਲੈ ਕੇ ਵੀ ਆਵਾਂਗੇ ਸਾਹਮਣੇ। ਉੱਥੇ ਸਪੋਰਟਸ ਦੇ ਕੋਚਿਸ ਇਹੋ ਜਿਹੇ ਨੇ, ਐਥਲੀਟ ਆ, ਮਤਲਬ ਮੇਰੇ ਕੋਲ ਸਬੂਤ ਨੇ, ਉਹ ਬੰਦੇ ਦੀ ਕੰਪਲੇਂਟ ਹੋਈ ਆ ਵੀ ਹੋਰ ਕੇਸਿਸ ਕਰਕੇ ਮੈਨੂੰ ਸਮਾਂ ਨਹੀਂ ਮਿਲ ਰਿਹਾ, ਮੈਨੂੰ ਕਿਸੇ ਫੈਮਿਲੀ ਨੇ ਅਪਰੋਚ ਕੀਤਾ। ਉੱਥੇ ਇੱਕ ਦਾੜੇ ਵਾਲਾ ਕੋਚ, ਮਤਲਬ ਐਡਾ ਉਹਦਾ ਦਾੜਾ ਹੋਣਾ ਤੇ he is a chronic alcoholist, drunkard. Anandpur Sahib ਉਹ ਅਕੈਡਮੀ ਦੇ ਵਿੱਚ ਤੇ ਸਰਵ ਕਰ ਰਿਹਾ ਐਥਲੀਟਸ ਦਾ ਕੋਚ, ਐਥਲੈਟਿਕ ਦਾ, ਠੀਕ ਹੈ। ਤੇ ਉਹਦਾ ਜੇ ਬਲੱਡ ਟੈਸਟ ਕਰਾਇਆ ਜਾਵੇ, ਉਹ ਚੋਂ ਐਲਕੋਹਲ ਨਿਕਲਣੀ ਹੈ। ਤੇ ਉਹਨੇ ਫੀਮੇਲਸ ਦੇ ਉਹਦੇ ਖਿਲਾਫ ਗੰਭੀਰ ਇਲਜ਼ਾਮ ਨੇ ਕਿ ਇਹ ਹਰਾਸਮੈਂਟ ਕਰ ਰਿਹਾ। ਸੋ ਇਹ ਚੀਜ਼ਾਂ ਬਚੀਆਂ ਨਹੀਂ ਰਹਿ ਗਈਆਂ। ਮਤਲਬ ਕਿੱਥੇ ਜਿਹੜਾ ਕੋਚ ਹੁੰਦਾ ਸੀਗਾ, ਇੱਕ ਪਿਓ ਧੀ ਵਾਲਾ ਰਿਸ਼ਤਾ ਹੁੰਦਾ ਸੀ। ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਦੇਖੀਏ, ਜਿਹੜੀ ਸਾਡੀ ਬ੍ਰੌਂਜ਼ ਮੈਡਲਿਸਟ ਆ, ਜੇ ਆਪਾਂ ਗੱਲ ਕਰੀਏ ਮਨੂ ਭਾਕਰ ਦੀ, ਤੇ ਉਹ ਬੜੇ ਸਕੂਨ ਦੇ ਨਾਲ ਜਿੱਦਾਂ ਆਪਣੇ ਬੰਦਾ ਪਿਓ ਦੇ ਮੋਢੇ ਤੇ ਸੁੱਤਾ ਹੁੰਦਾ ਨਾ, ਸਾਡੇ ਕੋਲ ਵਧੀਆ ਕੋਚ ਪਏ ਨੇ ਅੱਜ ਵੀ, ਸਾਡੇ ਕੋਲ ਜਸਪਾਲ ਰਾਣੇ ਵਰਗੇ ਬੰਦੇ ਬੈਠੇ ਨੇ ਅੱਜ ਵੀ, ਕਿ ਉਹ ਬੰਦੇ ਨੂੰ ਕੋਈ ਗਵਰਨਮੈਂਟ ਵੱਲੋਂ ਇਨਫਰਾਸਟ੍ਰਕਚਰ ਨਹੀਂ ਮਿਲਿਆ। ਉਹ ਕਹਿੰਦਾ ਮੈਂ ਪਿਛਲੇ 3 ਸਾਲ ਤੋਂ ਜੌਬਲੈਸ ਹਾਂ। ਜਿਹੜੀ ਵੱਡੀ ਪ੍ਰੋਬਲਮ ਆ ਉਹ ਇਹ ਹੈ ਕਿ ਜਿਹੜੇ ਫਿੱਟ ਬੰਦੇ ਨੇ ਉਹ ਸੰਘਰਸ਼ ਕਰ ਰਹੇ ਨੇ, ਤੇ ਜਿਨ੍ਹਾਂ ਦੇ ਉੱਤੇ ਐਲੀਗੇਸ਼ਨਸ ਨੇ, ਅਸੀਂ ਕ੍ਰਾਈਮ 'ਚ ਇਹਨਾਂ ਨੂੰ ਪੀਡੋਫਾਈਲ ਕਹਿੰਦੇ ਆ, ਜਿਹੜੇ ਛੋਟੀਆਂ ਬੱਚੀਆਂ ਨਾਲ ਗਲਤ ਕੰਮ ਕਰਦੇ ਨੇ। ਤੇ ਉਹ ਬੰਦੇ ਜਿਹੜੇ ਨੇ, ਮਤਲਬ ਉਹ ਬੰਦੇ ਜ਼ਿਆਦਾ ਬਾਬੇ ਬਣੀ ਬੈਠੇ ਆ, ਤੁਸੀਂ ਉਹ ਗੁਰਮੀਤ ਰਾਮ ਰਹੀਮ ਵਰਗੇ ਲਾ ਲਓ, ਆਸਾ ਰਾਮ ਵਰਗੇ ਲਾ ਲਓ, ਜਾਂ ਫਿਰ ਉਹ ਇਦਾਂ ਦੇ ਕੋਚਿੰਗ ਵਾਲੀ ਪੋਜੀਸ਼ਨਸ ਤੇ ਬੈਠੇ ਨੇ। ਜਿਹੜੀ ਵੱਡੀ ਗੱਲ ਆ, ਇਹ ਸਾਡੇ ਘਰ ਦੀ ਪ੍ਰੋਬਲਮ ਆ। ਤੇ ਜਿਹੜੀ ਬੱਚੀ ਇਹਨਾਂ ਚੀਜ਼ਾਂ ਨੂੰ, ਮੈਂ ਦੁਬਾਰਾ ਫੇਰ ਕਹਾਂਗਾ, ਇਹਨਾਂ ਟੈਬੂਜ਼ ਨੂੰ ਟੱਪ ਕੇ ਲੰਘ ਕੇ, ਕਿਉਂਕਿ ਤੁਸੀਂ ਇੱਕ ਚੀਜ਼ ਦੇਖੋ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬਹੁਤ ਵਾਇਰਲ ਹੋ ਰਹੀ ਸੀ ਬੱਚੀ, ਉਹ ਕਹਿ ਰਹੇ ਸੀਗੇ ਕਿ ਭਲਵਾਨੀ ਜਿੱਤੀ ਹੈ, ਤੇ ਉਹ ਇਹਦੇ ਨਾਲ ਕੰਪੈਰੀਜ਼ਨ ਵੀ ਕਰ ਰਹੇ ਸੀ ਬ੍ਰਜ ਭੂਸ਼ਣ ਦਾ, ਸੋਸ਼ਲ ਮੀਡੀਆ ਤੇ ਟਵੀਟ ਹੋ ਰਹੇ ਸੀਗੇ। ਉਦੋਂ ਇੱਕੋ ਦਮ ਹੀ 50 ਗ੍ਰਾਮ ਦੇ ਨਾਲ ਆ ਸਾਰਾ ਕੁਝ ਹੋ ਜਾਣਾ, ਇਹ ਗੰਭੀਰ ਮੁੱਦਾ ਆ, ਇਹਦੇ ਉੱਤੇ ਜਾਂਚ ਹੋਣੀ ਚਾਹੀਦੀ।
ਕਾਨੂੰਨ ਕਿਸ ਤਰੀਕੇ ਦੇ ਨਾਲ Vinesh Phogat ਦੀ ਮਦਦ ਕਰ ਸਕਦਾ ਹੈ? ਕੋਈ ਚਾਂਸ ਹੈਗੇ ਨੇ ਕਿ ਜੇਕਰ ਕਾਨੂੰਨ ਦਾ ਸਹਾਰਾ Vinesh Phogat ਲੈਂਦੀ ਹੈ ਕਿ ਉਹਦਾ ਮੈਡਲ ਉਹਨੂੰ ਸਿਲਵਰ ਮਿਲ ਸਕੇ ਜਾਂ ਕੋਈ ਹੱਲ ਨਹੀਂ?
ਦੇਖੋ, ਇੱਕ ਤਾਂ ਇੰਟਰਨੈਸ਼ਨਲ ਕਾਨੂੰਨ ਨੇ ਜਿੱਥੇ ਇੰਡੀਆ ਇਹਨਾਂ ਦੀ ਪੈੜ ਰੱਖਦਾ, ਠੀਕ ਹੈ। ਅੱਗੇ ਸਾਡਾ ਉਹ ਸੁਧੀਰ ਜਾਦਵ ਸੀਗਾ ਤੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟਸ ਦੇ ਵਿੱਚ ਸਾਡੇ ਵੱਲੋਂ ਬੜੇ ਜ਼ਬਰਦਸਤ ਜਿਹੜੇ ਜ਼ਹੀਨ ਐਡਵੋਕੇਟ ਨੇ ਉਹ ਅਪੀਅਰ ਹੋਏ ਆ। ਹੁਣ ਉੱਥੇ ਦੂਜੇ ਪਾਸੇ ਆ ਜਿਹੜਾ ਮੁੱਦਾ ਆ, ਇਹਨੂੰ ਲਾਈਟਲੀ ਲੈਣ ਦਾ ਨਹੀਂ ਹੈ, ਇਹ ਐਸੈਟ ਆ ਸਾਡੀ ਤੇ ਇਸ ਤਰੀਕੇ ਦੀ ਐਸੈਟ ਹੈ ਜਿੱਦਾਂ ਉਹਨੇ ਸੰਨਿਆਸ ਬੰਦਾ ਕਦੋਂ ਲੈਂਦਾ? ਉਹਨੇ ਦੇਖਿਆ ਕਿ ਕੋਈ ਹੋਰ ਵਾਹ ਨਹੀਂ ਚੱਲਿਆ, ਉਹ ਕਹਿੰਦੀ ਵੀ ਮੈਂ ਸਟਰੈਂਥ ਤੋਂ ਵੀ ਜਵਾਬ ਦੇਗੀ। ਪਹਿਲਾਂ ਪਿਛਲੇ ਸਾਲ ਤੋਂ ਆਪਣੇ ਕੰਟਰੀ ਦੇ ਵਿੱਚ ਜਿਹੜੇ ਬੰਦਿਆਂ ਨੂੰ ਸਪੋਰਟਸ ਪ੍ਰਮੋਟ ਕਰਨਾ ਚਾਹੀਦਾ, ਉਹਨਾਂ ਨਾਲ ਲੜਦੀ ਰਹੀ। ਇਸ ਮੁੱਦੇ ਤੇ ਤੁਸੀਂ ਸਿੱਧਾ ਕਿਹੜੇ ਬੰਦੇ ਦਾ ਲੋਕਸ ਹੈ? ਕੋਈ ਸਿੱਧਾ ਇਹ ਕੋਰਟਾਂ ਕਚਹਿਰੀਆਂ ਵਾਲਾ ਮੁੱਦਾ ਤਾਂ ਹੈ ਨਹੀਂ। ਇੱਕ ਐਥਲੀਟ ਗਵਾਇਆ ਤੁਸੀਂ ਆਪਣੇ ਦੇਸ਼ ਦਾ, ਔਰ ਉਹ ਆਲਰੇਡੀ ਜਿਹੜੇ ਆ ਆਪਣੇ ਬੰਦਿਆਂ ਦੇ ਨਾਲ ਲੜਾਈ ਝਗੜਾ, ਇਨਸਾਫ ਉਹਨੂੰ ਇੱਥੇ ਨਹੀਂ ਮਿਲਿਆ, ਉਹ ਇਹ ਚੀਜ਼ਾਂ ਨੂੰ ਦਿਲ ਦੇ ਵਿੱਚ ਦਰਦ ਨੂੰ ਰੱਖ ਕੇ ਫਿਰ ਓਲੰਪਿਕਸ 'ਚ ਗਈ ਸੀ। ਫਿਰ ਓਲੰਪਿਕਸ 'ਚ ਸਾਡੇ ਅਲੱਗ ਚੈਲੰਜਸ ਨੇ। ਉਹ ਵੈਸੇ ਸਾਨੂੰ ਥਰਡ ਵਰਲਡ ਕੰਟਰੀ ਦੇਖਦੇ ਆ, ਇੰਡੀਆ ਨੂੰ ਦੇਖਦੇ ਨੇ ਕਿ ਸ਼ਾਇਦ ਇਹ ਹਲੇ ਡਿਵੈਲਪ ਨਹੀਂ ਹੋਏ ਪ੍ਰੋਪਰਲੀ। ਉੱਥੇ ਅਸੀਂ ਆਪਣੀ ਉਹ ਸੰਸਕ੍ਰਿਤੀ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ। ਫਿਰ ਇਹ ਜੈਨੇਟਿਕਸ ਨੂੰ ਟਾਰਗੇਟ ਕਰਦੇ ਨੇ ਇੱਕ ਪ੍ਰੋਪਰ, ਇੱਕ ਕੁਛ ਮਾਰਸ਼ਲ ਕਲੈਨਸ ਹੈਗੇ ਆ ਜਿਹਦੇ 'ਚ ਜੱਟ ਆਉਂਦੇ ਆ, ਜਾਟ ਆਉਂਦੇ ਆ, ਠੀਕ ਹੈ, ਜਿਨ੍ਹਾਂ ਦੇ ਜੈਨੇਟਿਕ ਬਿਲਡਅਪ ਇਹੋ ਜਿਹਾ ਹੈਗਾ ਕਿ ਉਹ ਸਪੋਰਟਸ 'ਚ ਬਹੁਤ ਜ਼ਿਆਦਾ ਐਕਸਲ ਕਰ ਰਹੇ ਆ। ਫਿਰ ਉਸ ਚੀਜ਼ ਨੂੰ ਕਿੱਡੀ ਸੱਟ ਲੱਗਦੀ ਆ, ਕਿਉਂਕਿ ਉਹ ਪਾਰਟਿਕੂਲਰ ਕਮਿਊਨਿਟੀ ਦੇ ਬੰਦਿਆਂ ਨੂੰ ਉਗਰਵਾਦੀ, ਉਪਦਰਵੀ, ਠੀਕ ਹੈ, ਉਹਨਾਂ ਦੇ ਨਾਲ ਐਂਟੀ ਨੈਸ਼ਨਲ ਸਲੋਗਨਸ ਲਾ ਕੇ ਉਹਨਾਂ ਨੂੰ ਇੱਕ ਤਰੀਕੇ ਨਾਲ ਇਹ ਫੀਲ ਕਰਾਇਆ ਜਾਂਦਾ ਵੀ ਤੁਸੀਂ ਦੂਜੀ ਸ਼੍ਰੇਣੀ ਦੇ ਨਾਗਰਿਕ ਹੋ। ਸੋ ਉਹ ਸਾਰੀਆਂ ਚੀਜ਼ਾਂ 'ਚ ਇੱਕ ਤਾਂ ਘਰ ਦੀ ਲੜਾਈ ਹੈ, ਫਿਰ ਇੱਕ ਬਾਹਰ ਦੀ ਲੜਾਈ ਹੈ, ਫਿਰ ਉਹਦੇ ਆਲੇ ਦੁਆਲੇ ਜਿਹੜਾ ਓਵਰਆਲ ਇਨਫਰਾਸਟ੍ਰਕਚਰ ਹੈ ਉਹ ਸ਼ੱਕ ਦੇ ਘੇਰੇ 'ਚ ਹੈ। ਸੋ ਇਹ ਸਾਰੇ ਮੁੱਦੇ, ਮਤਲਬ ਇਹ ਬੜੀਆਂ ਟੈਕਨੀਕਲ ਚੀਜ਼ਾਂ ਨੇ ਜਿਹੜੀਆਂ ਜੇ ਤੁਸੀਂ ਸੌਖੇ ਤਰੀਕੇ ਨਾਲ ਸਮਝਣੀਆਂ ਚਾਹੋ ਕਿ ਬਾਹਰ ਦੇ ਕੋਰਟਸ ਦੇ ਵਿੱਚ ਹੀ ਇੰਡੀਆ ਨੂੰ ਹਲੇ ਤਾਂ ਪ੍ਰੋਪਰਲੀ ਇੱਕ ਡਰਾਈਵ ਚਲਾਉਣੀ ਚਾਹੀਦੀ ਆ ਕਿ ਅਸੀਂ ਇਹਦੇ ਤੇ ਸਟਰੋਂਗਲੀ ਜਿਹੜਾ ਆ ਪ੍ਰੋਟੈਸਟ ਕਰਦੇ ਆ। ਇਹੀ ਐਥਲੀਟ ਕੋਈ ਰਸ਼ੀਆ ਵਰਗੀ ਕੰਟਰੀ ਦਾ ਹੁੰਦਾ, ਜਿਹੜੇ ਸੁਪਰ ਲੀਡਰਸ ਨੇ, ਕੋਈ US ਦਾ ਐਥਲੀਟ ਹੁੰਦਾ ਜਿਹਦੇ ਨਾਲ ਇਹ ਧੱਕਾ ਹੋਇਆ ਹੁੰਦਾ, ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ ਸੀਗਾ। ਜੇ ਆਪਾਂ ਗਲੋਬਲ ਪਾਵਰ ਦੀ ਐਡੀ ਗੱਲ ਕਰਦੇ ਆ, ਅਸੀਂ ਡੰਕਾ ਵਜਾਉਂਦੇ ਆ, ਠੀਕ ਹੈ ਨਾ, ਤੇ ਉੱਥੇ ਅਸੀਂ ਇਸ ਚੀਜ਼ ਤੇ ਤਾਂ ਫਿਰ ਸਾਡੀ ਇਹ ਇਕੱਲਾ ਉਹਦਾ ਤਾਂ ਨਹੀਂ, ਉਹਨੇ ਇਕੱਲੀ ਨੇ ਰਿਜ਼ਾਈਨ ਤਾਂ ਨਹੀਂ ਮਾਰਿਆ। ਇਹ ਇੱਕ ਤਰੀਕੇ ਦਾ ਜੇ ਦੇਖਿਆ ਜਾਵੇ ਇੰਡੀਆ ਦੀਆਂ ਐਸੈਟਸ ਦਾ ਸੰਨਿਆਸ ਹੈ, ਜਿਹਨੂੰ ਆਪਾਂ ਮੈਨ ਪਾਵਰ ਐਸੈਟਸ ਕਹਿੰਦੇ ਆ, ਜਿਹਨੂੰ ਆਪਾਂ ਸਪੋਰਟਸ ਕਹਿੰਦੇ ਆ। ਕਿੰਨੇ ਕੁ ਆਪਣੇ ਇੰਡੀਆ ਦੇ ਵਿੱਚ ਰੈਸਲਰ ਉੱਠਦੇ ਪਏ ਆ, ਕਿੰਨੇ ਕੁ ਘਰਾਂ 'ਚ ਉੱਠਦੇ ਪਏ? ਅੱਧਿਆਂ ਨੇ ਤਾਂ ਵੈਸੇ ਹੀ ਇਸ ਤੋਂ ਪਹਿਲਾਂ ਉਹ ਬ੍ਰਜਭੂਸ਼ਣ ਕਰਕੇ ਕਰਤਾ ਸੀ ਸਾਰਾ ਕੁਝ। ਤੇ ਜਿਹੜੇ ਆ ਬੱਚੀ ਦਾ ਜਿਸ ਤਰੀਕੇ ਨਾਲ ਮੋਰੇਲ ਟੁੱਟੂਗਾ, ਕੁਛ ਟੁੱਟੂਗਾ, ਅੱਗੋਂ ਦੀ ਦੇਖੋ ਪਰਸੈਪਸ਼ਨ ਕੀ ਬਿਲਡ ਅਪ ਹੋ ਜਾਂਦੀ ਆ।
ਹੁਣ ਸਾਡੇ ਕੋਲ ਇੱਕ ਸਾਨੀਆ ਮਿਰਜ਼ਾ ਆਈ, ਸਪੋਰਟਸ ਆ ਗਏ, ਠੀਕ ਹੈ, ਫਿਰ ਸਾਡੇ ਕੋਲ ਐਥਲੀਟ ਆਏ, ਪੰਜਾਬ ਦੇ ਮੁੰਡੇ ਉੱਠੇ, ਠੀਕ ਹੈ। ਹੁਣ ਸ਼ੁਭਮਨ ਗਿੱਲ ਆ, ਉਹ ਪਿੰਡਾਂ ਚੋਂ ਮੁੰਡਾ ਉੱਠ ਕੇ ਗਿਆ, ਉਹਦੇ ਫਾਦਰ ਨੇ ਕੀ ਸਟਰਗਲ ਕੀਤਾ, ਉਹ ਕਿੱਡੀ ਲੀਗੇਸੀ ਸੈੱਟ ਕਰ ਰਿਹਾ। ਅਰਸ਼ਦੀਪ ਹੈ, ਠੀਕ ਹੈ, ਇਹ ਉਹ ਕਿਸ ਲੈਵਲ ਤੇ ਨੈਰੇਟਿਵ ਤੋੜ ਰਿਹਾ ਸਾਰੇ, ਉਸ ਲੈਵਲ ਤੇ ਬੱਚੇ ਬੇਸਿਕਲੀ ਕੰਟਰੀਬਿਊਟ ਕਰਨਾ ਚਾਹੁੰਦੇ ਇੰਡੀਆ ਨੂੰ ਲੈ ਕੇ। ਤੇ ਉੱਥੇ ਇਨਫਰਾਸਟ੍ਰਕਚਰ ਦੀ ਤੁਹਾਨੂੰ ਮੈਂ ਪ੍ਰੋਬਲਮ ਦੱਸਤੀ ਕਿ ਕੋਚਿਸ ਦੇ ਨਾਲ ਵੀ ਹੈ, ਸਪੋਰਟਸ ਦੇ ਨਾਲ ਵੀ ਹੈ। ਫਿਰ ਉੱਥੋਂ ਪਹੁੰਚ ਕੇ ਜਿਹੜੇ ਮੈਨੂੰ ਇਹ ਲੱਗਦਾ ਕਿ ਜਿਹੜੇ ਬੀਫਿਟਿੰਗ ਬੰਦੇ ਨੇ, ਜੇ ਉਹਨਾਂ ਰੈਂਕਸ ਤੇ ਹੁੰਦੇ ਜਿੱਥੇ ਸੀਗੇ, ਅਸੀਂ ਅਚੀਵਮੈਂਟ ਦੇਖ ਰਹੇ ਹਾਂ। ਉਹ ਜਸਪਾਲ ਰਾਣਾ ਦੀ ਐਗਜ਼ਾਮਪਲ ਮੈਂ ਤੁਹਾਨੂੰ ਪ੍ਰੈਜ਼ੈਂਟ ਐਗਜ਼ਾਮਪਲਸ ਹੀ ਦੇ ਰਿਹਾ, ਇਹ ਤਾਂ ਹੈ ਨਹੀਂ ਕਿ ਆਪਣਾ ਕਿਸੇ ਨਾਲ ਕੋਈ ਪਰਸਨਲ ਹੈ, ਜੋ ਅਸੀਂ ਪੜ੍ਹ ਰਹੇ ਹਾਂ, ਰੀਅਲ ਜਰਨਲਿਜ਼ਮ ਦੇਖ ਰਹੇ ਹਾਂ।
ਤਾਂ Advocate ਗੁਰਮੋਹਨ ਪ੍ਰੀਤ ਸਿੰਘ Vinesh Phogat ਦੇ ਹੱਕ ਦੇ ਵਿੱਚ ਆਏ ਸੀਗੇ ਤੇ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਤੇ ਕਿਸ ਤਰੀਕੇ ਦੇ ਨਾਲ ਕਾਨੂੰਨੀ ਤੌਰ ਤੇ ਵੀ ਜਿਹੜਾ ਉਸ ਦੀ ਮਦਦ ਕੀਤੀ ਜਾ ਸਕਦੀ ਹੈ, ਸਾਡੇ ਦੇਸ਼ ਨੂੰ ਜਿਹੜਾ ਸਟੈਂਡ ਲੈਣਾ ਚਾਹੀਦਾ ਹੈ, ਤਾਂ ਉਹ ਸਾਰੀ ਗੱਲਾਂ ਬਾਤਾਂ ਅਸੀਂ ਐਡਵੋਕੇਟ ਸਾਹਿਬ ਦੇ ਨਾਲ ਕੀਤੀਆਂ ਨੇ। ਧੰਨਵਾਦ।